ਕੀ ਕਹਿ ਰਹੇ ਨੇ ਕਿ ਸਿੱਧੂ ਮੂਸੇਵਾਲੇ ਨੇ ਸ਼ਾਇਦ ਦੁਬਾਰਾ ਜਨਮ ਲਿੱਤਾ ਹੈ ਨਾ, ਉਹਦਾ ਛੋਟਾ ਭਰਾ ਨਹੀਂ, ਉਹਨੂੰ ਇਹ ਸਿੱਧੂ ਹੀ ਮੰਨ ਰਹੇ ਨੇ।
ਇੱਕ ਗ੍ਰਾਫਿਕ ਹੁਣ ਵੀ ਬਹੁਤ ਵਾਇਰਲ ਹੋ ਰਿਹਾ, ਇੱਕ ਪਾਸੇ ਸਿੱਧੂ ਮੂਸੇਵਾਲਾ ਹਵੇਲੀ ਚੋਂ ਬਾਹਰ ਜਾ ਰਿਹਾ, ਦੂਜੇ ਪਾਸੇ ਛੋਟਾ ਸਿੱਧੂ ਆ ਜਿਹੜਾ ਉਹ ਅੰਦਰ ਆ ਰਿਹਾ।
ਜੀ। ਜੀ।
ਕਿਤੇ ਨਾ ਕਿਤੇ ਅਸੀਂ ਉਹਨਾਂ ਸਿੱਧੂ ਬਾਈ ਦੇ ਪਿਆਰ 'ਚ ਇਹ ਨਾ ਭੁੱਲ ਜਾਈਏ ਕਿ ਉਹ ਬੱਚੇ ਦੀ ਆਪਣੀ ਇੱਕ ਜ਼ਿੰਦਗੀ ਆ, ਉਹ ਜੋ ਕੁਝ ਕਰਨਾ ਚਾਹੂਗਾ ਉਹ ਉਹਦੀ ਮਰਜ਼ੀ ਹੈ। ਵੀ ਅਸੀਂ ਵੀ ਇਹੀ ਚਾਹੁੰਦੇ ਵੀ ਉਹ ਉਸੇ ਲੈਗੇਸੀ ਨਾਲ ਜੁੜੇ, ਉਸੇ ਕਦਮਾਂ 'ਤੇ ਤੁਰੇ ਜਿਸ 'ਤੇ ਉਹਦੇ ਭਰਾ ਤੁਰਿਆ ਤੇ ਸਾਰੇ ਪੰਜਾਬ ਨੂੰ, ਆਪਣੇ ਮੂਸੇ ਨੂੰ ਪੂਰੀ ਦੁਨੀਆ ਦੇ ਵਿੱਚ ਰਿਪਰੈਜ਼ੈਂਟ ਕੀਤਾ। ਨੈਗੇਟਿਵਿਟੀ ਵੀ ਕਈ ਜਗ੍ਹਾ ਫੈਲਾਈ ਜਾਂਦੀ ਆ, ਬਟ ਯਾਰ ਉਹਨਾਂ ਨੇ ਵੀ ਆਪਣੀ ਜ਼ਿੰਦਗੀ ਅੱਗੇ ਜਿਉਣੀ ਸੀ।
ਜੀ।
ਐਡੀ ਵੱਡੀ ਲੈਗੇਸੀ, ਇੰਨੀ ਇੰਨੀ ਕਹਿੰਦੇ ਆ ਨਾ ਵੀ ਧਨ ਦੌਲਤ ਇੰਨਾ ਕੁਛ ਕਮਾਇਆ ਹੋਇਆ, ਉਹਨਾਂ ਨੇ ਦੇਣਾ ਕਿਹਨੂੰ ਸੀ? ਸਿੱਧੂ ਮੂਸੇਵਾਲੇ ਬਾਈ ਨੂੰ ਅਸੀਂ ਜਾਂ ਸ਼ੁਭਦੀਪ ਸਿੰਘ ਸਿੱਧੂ ਬਾਈ ਨੂੰ ਅਸੀਂ ਉਹ ਛੋਟੇ ਸਿੱਧੂ 'ਚ ਹੀ ਦੇਖੀਏ ਤਾਂ ਉਹ ਛੋਟਾ ਸਿੱਧੂ ਸਾਨੂੰ ਉਦੋਂ ਵੀ ਇੱਕ ਕਦਮ ਅੱਗੇ ਮਿਲੇ।
ਜੀ।
सब्सक्राइब करें National Buzz और साथ ही दबाएं बेल आइकन।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ National Buzz ਤੇ ਮੈਂ ਹਾਂ ਤੁਹਾਡੇ ਨਾਲ ਹਿਮਾਂਸ਼ੀ। ਇੱਕ ਵਾਰ ਫਿਰ ਤੋਂ ਸਿੱਧੂ ਮੂਸੇਵਾਲੇ ਦੀ ਹਵੇਲੀ ਵਿੱਚ ਜਿਹੜੀ ਹੈ ਕਿਲਕਾਰੀਆਂ ਗੂੰਜੀਆਂ ਨੇ। ਸ਼ਾਇਦ ਇਸ ਪਲ ਦਾ ਇੰਤਜ਼ਾਰ ਸਾਰਿਆਂ ਨੂੰ ਸੀ, ਇਸ ਦੀ ਉਡੀਕ ਸਾਰਿਆਂ ਨੂੰ ਸੀ, ਕਿਉਂਕਿ ਸਾਲ ਭਰ ਤੋਂ ਉਸ ਹਵੇਲੀ ਦੇ ਵਿੱਚ ਰੌਣਕਾਂ ਜਿਹੜੀਆਂ ਸੀ ਉਹ ਨਹੀਂ ਲੱਗੀਆਂ ਸੀ। ਤੇ ਇੱਕ ਵਾਰ ਫਿਰ ਤੋਂ ਜਦੋਂ ਸਿੱਧੂ ਮੂਸੇਵਾਲੇ ਦਾ ਭਰਾ ਹੁਣ ਇਸ ਦੁਨੀਆ ਵਿੱਚ ਆ ਚੁੱਕਿਆ ਹੈ ਤੇ ਸ਼ਾਇਦ ਪੂਰੇ ਪੰਜਾਬ ਦੇ ਵਿੱਚ, ਪੰਜਾਬ ਦੀ ਕੀ ਗੱਲ ਕਰੀਏ, ਪੂਰੇ ਭਾਰਤ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀਆਂ ਨੇ। ਸੋ ਇਸ ਗੱਲ ਨੂੰ ਲੈ ਕੇ ਅੱਜ ਗੱਲਬਾਤ ਕਰਾਂਗੇ ਮਹਿਕਦੀਪ ਸਿੰਘ ਦੇ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਮੈਮ।
ਤੁਸੀਂ ਕਿਵੇਂ ਦੇਖਦੇ ਹੋ ਕਿ ਹੁਣ ਸਿੱਧੂ ਮੂਸੇਵਾਲੇ ਦਾ ਭਰਾ ਇਸ ਦੁਨੀਆ ਵਿੱਚ ਆਇਆ ਹੈ ਤੇ ਤੁਹਾਡੀ ਫੀਲਿੰਗ ਕੀ ਹੈ ਇਸ ਨੂੰ ਲੈ ਕੇ?
ਮੈਮ ਫੀਲਿੰਗ ਕਹੀ ਜਾਵੇ, ਇਕੱਲੇ ਪੰਜਾਬ ਭਾਰਤ ਦੀ ਮੈਂ ਗੱਲ ਨਹੀਂ ਕਰੂੰਗਾ, ਸਾਰੀ ਦੁਨੀਆ ਦੇ ਵਿੱਚ ਹੀ ਦੀਵਾਲੀ ਵਾਲਾ ਮਾਹੌਲ ਹੋਇਆ ਪਿਆ।
ਜੀ।
ਮਤਲਬ ਇੱਕ ਅਜਿਹੀ ਖੁਸ਼ੀ ਆ ਜਿਹਨੂੰ ਬਿਆਨ ਨਹੀਂ ਕਰ ਸਕਦੇ। ਤੁਸੀਂ ਪਿਛਲੀ ਸੋਸ਼ਲ ਮੀਡੀਆ 'ਤੇ ਵੀਡੀਓਜ਼ ਵੀ ਦੇਖੀਆਂ ਹੋਣੀਆਂ ਕਿ ਉਹਦੇ ਪਿੰਡ 'ਚ ਉਹਦੇ ਘਰੇ ਉੱਦਾਂ ਦੀ ਹੀ ਰੌਣਕ ਜਿੱਦਾਂ ਦੀ ਪਹਿਲਾਂ ਹੁੰਦੀ ਸੀ ਨਾ, ਜਿੱਦਣ ਸਿੱਧੂ ਦੇ ਛੋਟੇ ਭਰਾ ਨੇ ਜਨਮ ਲਿਆ ਤਾਂ ਉੱਦਣ ਹੀ ਉਸੇ ਤਰ੍ਹਾਂ ਦੀ ਰੌਣਕ ਦੁਬਾਰਾ ਫੇਰ ਦੇਖਣ ਨੂੰ ਮਿਲੀ।
ਜੀ।
ਜਦੋਂ ਨਾ ਇਹ ਖਬਰ ਸਾਹਮਣੇ ਆਈ, ਜਦੋਂ ਬਾਪੂ ਬਲਕੌਰ ਨੇ ਉਹ ਫੋਟੋ ਸਿੱਧੂ ਦੇ ਨਾਲ ਫੋਟੋ ਰੱਖ ਕੇ ਉਹ ਬੱਚੇ ਛੋਟੇ ਸਿੱਧੂ ਨੂੰ ਆਪਣੇ ਹੱਥ ਵਿੱਚ ਫੜ ਕੇ ਸਾਹਮਣੇ ਆਉਂਦੀ ਹੈ ਨਾ ਜਦੋਂ ਫੋਟੋ, ਉਹ ਸੱਚੀ ਉਹਨੂੰ ਦੇਖ ਕੇ ਪਤਾ ਨਹੀਂ ਕਿਉਂ ਇੰਨਾ ਜ਼ਿਆਦਾ ਦਿਲ ਖੁਸ਼ ਹੋਇਆ ਨਾ, ਤੇ ਹੁਣ ਵੀ ਉਹਨੂੰ ਬਾਰ-ਬਾਰ ਦੇਖਦੇ ਆ ਨਾ ਦਿਲ ਖੁਸ਼ ਹੀ ਹੁੰਦਾ। ਮੈਂ ਪਿਛਲੇ 2 ਦਿਨਾਂ ਤੋਂ ਦੇਖ ਰਿਹਾ, ਮੇਰੇ WhatsApp status, Instagram, Facebook ਹਰ ਜਗ੍ਹਾ ਭਰਿਆ ਪਿਆ, ਹਰ ਇੱਕ ਬੰਦਾ। ਤੁਸੀਂ ਆਪ ਦੇਖੋ, ਅਜਿਹੇ ਜਿਹੜੇ ਪੰਜਾਬੀ ਵੀ ਨਹੀਂ ਹੈਗੇ, ਮੇਰੇ ਕਈ ਲਿੰਕ ਬਾਹਰ ਵੀ ਨੇ, ਦੂਰ ਦੂਰ ਦੁਰਾਡੇ ਨੇ, ਉਹ ਵੀ ਉਸ ਚੀਜ਼ ਦੀਆਂ ਖੁਸ਼ੀਆਂ ਮਨਾ ਰਹੇ ਨੇ ਸਟੇਟਸਾਂ 'ਚ ਲਾ ਲਾ ਕੇ।
ਜੀ।
ਇਹ ਕਿੰਨੀ ਇਹਨਾਂ ਚੀਜ਼ ਦੀ ਹਾਈਪ ਆ ਤੇ ਉਸ ਬੰਦੇ ਨੇ ਕਿੰਨਾ ਕੁਛ ਕਮਾ ਕੇ ਗਿਆ ਜੋ ਕਿ ਅੱਜ ਤੱਕ ਬਰਕਰਾਰ ਆ।
ਜਿਵੇਂ ਗੱਲ ਕਰੀਏ, ਲੋਕੀ ਕਹਿ ਰਹੇ ਨੇ ਕਿ ਸਿੱਧੂ ਮੂਸੇਵਾਲੇ ਨੇ ਸ਼ਾਇਦ ਦੁਬਾਰਾ ਤੋਂ ਜਨਮ ਲਿੱਤਾ ਹੈ ਨਾ, ਉਹਦਾ ਛੋਟਾ ਭਰਾ ਨਹੀਂ, ਉਹਨੂੰ ਇਹ ਸਿੱਧੂ ਹੀ ਮੰਨ ਰਹੇ ਨੇ।
ਬਿਲਕੁਲ, ਇਹ ਸਾਰੇ ਕੀ ਹਰ ਲੋਕ ਇੱਕ ਇਹੀ ਜੋ ਸੋਚ ਰਿਹਾ। ਸੋਸ਼ਲ ਮੀਡੀਆ ਤੇ ਵੀ ਟ੍ਰੈਂਡ ਚੱਲਦਾ ਪਿਆ ਹਨਾ, ਵੱਖ-ਵੱਖ ਪ੍ਰਕਾਰ ਦੀਆਂ ਫੋਟੋਆਂ, ਗ੍ਰਾਫਿਕਸ ਬਣ ਕੇ ਪੈ ਰਹੀਆਂ, ਛੋਟਾ ਸਿੱਧੂ ਵਾਪਸ ਆ ਗਿਆ।
ਜੀ
ਇੱਕ ਗ੍ਰਾਫਿਕ ਹੁਣ ਵੀ ਬਹੁਤ ਵਾਇਰਲ ਹੋ ਰਿਹਾ, ਇੱਕ ਪਾਸੇ ਸਿੱਧੂ ਮੂਸੇਵਾਲਾ ਹਵੇਲੀ ਚੋਂ ਬਾਹਰ ਜਾ ਰਿਹਾ, ਦੂਜੇ ਪਾਸੇ ਛੋਟਾ ਸਿੱਧੂ ਹੈ ਜਿਹੜਾ ਉਹ ਅੰਦਰ ਆ ਰਿਹਾ।
ਜੀ ਜੀ
ਤਾਂ ਉਹ ਚੀਜ਼ਾਂ ਨੇ ਜਿਹੜੀਆਂ ਉਹ ਹਰੇਕ ਦੀ ਭਾਵਨਾ ਜਿਹੜੀ ਉਸ ਘਰ ਨਾਲ, ਉਸ ਮਾਂ ਪਿਓ ਨਾਲ ਤੇ ਉਸ ਬੰਦੇ ਨਾਲ ਜਿਹੜਾ ਦੁਨੀਆ ਦੇ ਵਿੱਚ ਐਡਾ ਨਾਂ ਬਣਾ ਗਿਆ, ਜਿਹੜਾ ਉਹ ਸਾਰਾ ਪਿਆਰ ਉਹ ਛੋਟੇ ਬੱਚੇ ਨੂੰ ਮਿਲ ਰਿਹਾ।
ਜੀ ਜੀ।
ਕਿਤੇ ਕਹਿਣਾ ਗਲਤ ਨਹੀਂ ਹੋਊਗਾ, ਆਪਾਂ ਕਹਿੰਦੇ ਵੀ ਆ ਕਈ ਹੁਣ ਜਿਵੇਂ ਜਸਵਿੰਦਰ ਬਰਾੜ ਜੀ ਦੀ ਇੱਕ ਪਰਸਨਲ ਚੈਨਲ ਨੇ ਇੰਟਰਵਿਊ ਲਈ, ਉਹਨਾਂ ਤੋਂ ਪੁੱਛਿਆ ਕਿ ਕਿੱਦਾਂ ਲੱਗਿਆ ਸਿੱਧੂ ਨੂੰ ਮੁੜ ਕੇ, ਉਹਨਾਂ ਨੇ ਕੱਲੀ ਕੱਲੀ ਚੀਜ਼ ਦੱਸੀ, ਕਹਿੰਦੀ ਅੱਖ, ਨੱਕ, ਬੁੱਲ, ਆਹ ਚੀਜ਼ ਸਾਰਾ ਕੁਝ ਸੇਮ ਆ, ਐਂ ਲੱਗਦਾ ਜਿਵੇਂ ਵੀ ਸਿੱਧੂ ਸਾਹਮਣੇ ਆ ਗਿਆ ਹੁੰਦਾ।
ਜੀ ਜੀ। ਉਹਨਾਂ ਨੇ ਜੀ, ਉਹਨਾਂ ਨੇ ਗਾਣਾ ਵੀ ਕੱਢਿਆ ਇੱਕ, ਨਿੱਕੇ ਨਿੱਕੇ ਪੈਰੀ, ਜਿਹੜਾ ਗਾਣਾ ਹੈ ਉਹਨਾਂ ਦਾ, ਤੇ ਉਸ ਨੂੰ ਲੈ ਕੇ ਵੀ ਉਹਨਾਂ ਨੇ ਗੱਲ ਕੀਤੀ ਕਿ ਸ਼ਾਇਦ ਦੁਬਾਰਾ ਤੋਂ ਨਿੱਕੇ ਪੈਰ ਜਿਹੜੇ ਨੇ ਸਿੱਧੂ ਦੇ ਵਾਪਸ ਆ ਗਏ ਨੇ।
ਬਿਲਕੁਲ ਬਿਲਕੁਲ, ਅੱਜ ਤਾਂ ਉਹ ਬਹੁਤ ਛੋਟਾ, ਉਹਨੂੰ ਕੁਛ ਨਹੀਂ ਪਤਾ ਕੀ ਚੱਲ ਰਿਹਾ, ਕੀ ਦੁਨਿਆਵੀ ਗੱਲਾਂ।
ਜੀ
ਕੱਲ੍ਹ ਨੂੰ ਉਹ ਵੱਡਾ ਹੋਊਗਾ, ਸਕੂਲੇ ਜਾਊਗਾ, ਦੁਨੀਆ 'ਚ ਵਿਚਰੂਗਾ, ਉਦੋਂ ਉਹਨੂੰ ਪਤਾ ਲੱਗੂਗਾ ਵੀ ਉਹ ਕਿਸ ਟੱਬਰ 'ਚੋਂ ਆ, ਕਿਸ ਲਾਣੇ 'ਚੋਂ ਆ ਉਹ, ਤੇ ਉਹਦਾ ਲਾਣਾ, ਉਹਦਾ ਭਰਾ, ਖਾਸ ਕਰ ਉਹਦਾ ਭਰਾ ਉਹਦੇ ਲਈ ਕੀ ਕੁਛ ਖੱਟ ਕੇ ਗਿਆ, ਉਹਦੀ ਅਸਲ ਲੈਗੇਸੀ ਕੀ ਸੀ।
ਜੀ ਜੀ।
ਉਦੋਂ ਉਹਨੂੰ ਪਤਾ ਲੱਗੂਗਾ ਕਿ ਮੈਂ ਕੋਈ ਆਮ ਬੰਦਾ ਨਹੀਂ। ਜੇ ਉਹ ਅੱਜ ਚਾਹਵੇ ਨਾ, ਅੱਜ ਕੋਈ ਵੀ ਹੋਰ ਵੀ ਬਹੁਤ ਬੱਚਿਆਂ ਨੇ ਜਨਮ ਲਿਆ, ਬਟ ਉਹ ਸਿੱਧੂ ਨਹੀਂ ਬਣ ਸਕਦੇ, ਹਨਾ।
ਜੀ,
ਆਪਾਂ ਕਿਤੇ ਨਾ ਕਿਤੇ ਚਲੋ ਇਹ ਸੋਚ ਵੀ ਆਉਂਦੀ ਆ ਕਿ ਸਾਰੇ ਚਾਹੁੰਦੇ ਆ ਕਿ ਉਹ ਉਸ ਦੀ ਲੈਗੇਸੀ ਨੂੰ ਬਰਕਰਾਰ ਰੱਖੇ, ਉਹ ਉਸ ਦੀ ਲਾਈਨ ਤੇ ਚੱਲੇ, ਅੱਗੇ ਗਾਣੇ ਕਰੇ, ਹਨਾ।
ਜੀ।
ਜਿਵੇਂ ਹੁਣ ਜੇ ਉਹ ਥਿੰਕਿੰਗ ਲੈ ਕੇ ਚੱਲਦੇ ਆ ਵੀ ਅੱਜ ਉਹਦੇ ਹੱਥ 'ਚ ਮਾਈਕ ਫੜਾ ਦੋ, ਤਾਂ ਇਹ ਤਾਂ ਕਿਤੇ ਨਾ ਕਿਤੇ ਅਸੀਂ ਵੀ ਧੱਕਾ ਕਰਦੇ ਪਏ ਆ ਨਾ।
ਹਾਂ, ਜਿਵੇਂ ਤੁਸੀਂ ਗੱਲ ਕੀਤੀ ਕਿ ਸੋਸ਼ਲ ਮੀਡੀਆ 'ਤੇ ਜਿਵੇਂ ਉਹਨਾਂ ਨੇ ਪੋਸਟ ਸ਼ੇਅਰ ਕੀਤੀ, ਆਪਾਂ ਬਾਲੀਵੁੱਡ ਦੀ ਗੱਲ ਕਰੀਏ ਤੇ ਲੋਕੀ ਆਪਣੇ ਜਿਹੜੇ ਬੱਚੇ ਹੁੰਦੇ ਨੇ ਨਾ, ਉਹਨਾਂ ਦੇ ਚਿਹਰੇ ਨੂੰ ਲੁਕੋ ਦਿੰਦੇ ਨੇ ਨਾ ਇਮੋਜੀਜ਼ ਲਗਾ ਕੇ, ਪਰ ਬਲਕੌਰ ਸਿੰਘ ਨੇ ਸਾਫ਼ ਫੋਟੋ ਦਿਖਾਈ ਹੈ ਬਿਲਕੁਲ ਸਾਰਿਆਂ ਨੂੰ ਕਿ ਇਹ ਸਾਡਾ ਛੋਟਾ ਸ਼ੁਭਦੀਪ ਸਿੰਘ ਹੈ।
ਦਿਖਾ ਕੇ ਰਹਿ, ਬਿਨਾਂ ਦਿਖਾਏ ਰਹਿ ਸਕਦੇ ਸੀ ਉਹ।
ਜੀ
ਬਾਪੂ ਤੇ ਬੇਬੇ ਦੀ ਵੀ ਖੁਸ਼ੀ ਆ ਨਾ।
ਜੀ
ਉਹ ਅਸਲ 'ਚ ਜਿਹੜੇ ਹੁਣ ਜਿਹੜੇ ਫੈਨ ਆ ਨਾ, ਫੈਨ ਉਹਨਾਂ ਦਾ ਇਕੱਲੇ ਫੈਨ ਨਹੀਂ ਰਹਿ ਗਿਆ, ਪਰਿਵਾਰ ਬਣ ਗਿਆ ਇੱਕ।
ਜੀ।
ਤਾਂ ਹੁਣ ਪਰਿਵਾਰ ਨੂੰ ਮੂੰਹ ਦਿਖਾਏ ਤੋਂ ਬਿਨਾਂ ਤਾਂ ਕੋਈ ਨਹੀਂ ਰਹਿ ਸਕਦਾ। ਉਹਨਾਂ ਦੀ ਆਪਦੀ ਖੁਸ਼ੀ ਹੈ ਜਿਹੜੀ ਉਹਨਾਂ ਨੇ ਸਾਰਿਆਂ ਸਾਹਮਣੇ ਰੱਖੀ ਕਿ ਆਹ ਲਓ ਜੀ, ਤੁਹਾਡਾ ਸ਼ੁਭ ਵਾਪਸ ਆ ਗਿਆ। ਇੱਥੇ ਬਾਲੀਵੁੱਡ, ਪੋਲੀਵੁੱਡ, ਹਾਲੀਵੁੱਡ, ਕਈ ਸਾਰੇ ਕਲਾਕਾਰ ਉਹਨਾਂ ਦੇ ਘਰੇ ਜਾ ਰਹੇ ਨੇ, ਵੱਖ-ਵੱਖ ਪ੍ਰਕਾਰ ਦੀਆਂ ਵੀਡੀਓਜ਼ ਦੇਖ ਰਹੇ ਆ, ਸਟੇਜ ਲਾਈਵ 'ਤੇ ਉਹਨਾਂ ਨੂੰ ਵਧਾਈਆਂ ਦਿੱਤੀਆਂ ਜਾ ਰਹੀਆਂ ਨੇ, ਪੋਲੀਟੀਸ਼ੀਅਨ ਉਹਨਾਂ ਦੇ ਘਰੇ ਜਾ ਰਹੇ ਨੇ। ਬਹੁਤ ਚੰਗੀ ਗੱਲ ਆ, ਇਹਨੂੰ ਸਾਰਿਆਂ ਨੂੰ ਖੁਸ਼ੀ ਹੀ ਮਨਾਉਣੀ ਚਾਹੀਦੀ ਹੈ।
ਜੀ।
ਇਹਨੂੰ ਕੋਈ ਦੋ ਪੱਖੀ ਚੀਜ਼ ਨਹੀਂ ਕਰਨੀ ਚਾਹੀਦੀ ਜਾਂ ਦੋ ਪੱਖੀ ਸੋਚ ਨਹੀਂ। ਇਹ ਸਾਰਿਆਂ ਲਈ ਬਹੁਤ ਖੁਸ਼ੀ ਦਾ ਮਾਹੌਲ ਆ ਤੇ ਸਾਰਿਆਂ ਲਈ ਬਹੁਤ ਖੁਸ਼ੀ ਦਾ ਮੌਕਾ।
ਜੀ।
ਤੇ ਜੇ ਕਿਹਾ ਜਾਵੇ ਨਾ ਸਿੱਧੂ ਅੱਜ ਵੀ ਪਰ ਉਹਦੀ ਕਮੀ ਤਾਂ ਕਿਤੇ ਨਾ ਕਿਤੇ ਰਹਿੰਦੀ ਹੋਊ।
ਜੀ।
ਜੇ ਆਪਾਂ ਕਹਿ ਦਈਏ ਨਾ ਵੀ ਨਵਾਂ ਬੱਚਾ ਜਾਂ ਛੋਟਾ ਸਿੱਧੂ ਕਹਿੰਦੇ ਨੇ ਵੀ ਆ ਗਿਆ ਦੁਨੀਆ ਤੇ, ਮੰਨਦੇ ਆ, ਬਟ ਉਹਦੀ ਕਮੀ ਤਾਂ ਨਹੀਂ ਪੂਰੀ ਹੁੰਦੀ ਨਾ।
ਜੀ।
ਕਿਤੇ ਨਾ ਕਿਤੇ ਉਹਦੀ ਕਮੀ ਤਾਂ ਰੜਕਦੀ ਉਹ। ਹਾਂ, ਕੁਝ ਦਿਨਾਂ ਲਈ ਜਾਂ ਕੁਝ ਸਮੇਂ ਲਈ ਉਹ ਭੁਲਾਇਆ ਜਾ ਸਕਦਾ, ਵੀ ਭੁਲਾਇਆ ਤਾਂ ਕਿ ਵੀ ਉਹ ਇਹਨਾਂ ਖੁਸ਼ੀਆਂ ਦੇ ਵਿੱਚ ਥੋੜਾ ਪਿੱਛੇ ਹੋ ਜਾਊਗਾ ਉਹਦੀਆਂ ਯਾਦਾਂ, ਪਰ ਉਹਦੀ ਯਾਦਾਂ ਤਾਂ ਆਉਂਦੀਆਂ ਰਹਿਣਗੀਆਂ ਨਾ।
ਜੀ। ਕਿਉਂਕਿ ਜਿਵੇਂ ਹੀ ਸਿੱਧੂ ਦੇ ਭਰਾ ਨੇ ਜਨਮ ਲਿੱਤਾ ਤੇ ਪੂਰੀ ਹਵੇਲੀ ਦੇ ਵਿੱਚ ਜਿਹੜੀ ਹੋਲੀ ਵੀ ਖੇਡੀ ਗਈ ਹੈ ਨਾ, ਲੋਕਾਂ ਨੇ ਬਹੁਤ ਸਾਰਾ ਜਸ਼ਨ ਮਨਾਇਆ।
ਬਿਲਕੁਲ।
ਤੇ ਲੋਕੀ ਕਾਫੀ ਜ਼ਿਆਦਾ ਭਾਵੁਕ ਵੀ ਨੇ ਇਸ ਚੀਜ਼ ਨੂੰ ਲੈ ਕੇ। ਹੁਣ ਅਫਸਾਨਾ ਖਾਨ ਨੇ ਵੀ ਕੇਕ ਕੱਟਿਆ ਹੈ ਨਾ, ਕਿਉਂਕਿ ਉਹ ਭਰਾ ਮੰਨਦੇ ਸੀ, ਤੇ ਲੋਕਾਂ ਨੇ ਬਹੁਤ ਜ਼ਿਆਦਾ ਖੁਸ਼ੀ ਜ਼ਾਹਿਰ ਕੀਤੀ ਹੈ।
ਆਪਾਂ ਦੇਖਦੇ ਹਾਂ, ਖੁਸ਼ੀ ਦਾ ਤਾਂ ਮੈਂ ਤੁਹਾਨੂੰ ਕਿਹਾ ਹੀ ਆ, ਖੁਸ਼ੀ ਦਾ ਛੱਡੋ ਗੱਲ, ਇੰਨੀ ਕੁ ਜ਼ਿਆਦਾ ਹੈ ਨਾ ਕਿ ਬੰਦੇ ਬਿਆਨ ਨਹੀਂ ਕਰ ਸਕਦੇ।
ਜੀ।
ਬਸ ਉਸ ਦਿਨ ਉੱਥੇ ਕੀ ਕੀ ਨਹੀਂ ਹੋਇਆ।
ਜੀ।
ਠੀਕ ਹੈ, ਵਿਆਹ ਵਾਲਾ ਮਾਹੌਲ ਪੂਰਾ, ਉੱਥੇ ਨੱਚ ਗਾਣ ਚੱਲ ਰਹੇ ਨੇ, ਸਾਰਾ ਪਿੰਡ, ਅੱਧਾ ਪੰਜਾਬ ਉੱਥੇ ਇਕੱਠਾ ਹੋਇਆ ਹੋਇਆ, ਲੋਕ ਆ ਰਹੇ ਨੇ, ਇੱਕ ਦੂਏ ਨੂੰ ਆਪ ਲੱਡੂ ਵੰਡ ਰਹੇ ਨੇ। ਪਿੰਡਾਂ ਦੇ ਵਿੱਚੋਂ ਵੀ ਕਈ ਵੀਡੀਓ ਸਾਹਮਣੇ ਆਈਆਂ, ਲੋਕ ਹਲਵਾਈਆਂ ਦੇ ਜਾ ਰਹੇ ਨੇ, ਆਲੇ ਦੁਆਲੇ ਸਾਰੇ ਪਿੰਡ ਨੂੰ ਲੱਡੂ ਵੰਡ ਰਹੇ ਨੇ ਕਿ ਸਿੱਧੂ ਵਾਪਸ ਆ ਗਿਆ, ਸਿੱਧੂ ਵਾਪਸ। ਇਹ ਕੀ ਆ? ਇਹ ਉਹ ਬੰਦੇ ਦੀ ਕਮਾਈ ਆ ਜਿਹੜੀ ਅੱਜ ਤੱਕ ਉਹਦੇ ਪਰਿਵਾਰ, ਉਹਦੇ ਛੋਟੇ ਭਰਾ, ਸਾਰਿਆਂ ਲਈ ਉਹੀ ਆ।
ਜੀ।
ਬਟ ਕਿਤੇ ਨਾ ਕਿਤੇ ਦੇਖਿਆ ਜਾਵੇ ਨਾ, ਜੇ ਅੱਜ ਉਹ ਬੱਚਾ ਤਾਂ ਕੱਲ੍ਹ ਨੂੰ ਉਹ ਵੱਡਾ ਹੁੰਦਾ ਤਾਂ ਉਹਦੇ ਮੋਢੇ ਤੇ ਜ਼ਿੰਮੇਵਾਰੀ ਬਹੁਤ ਵੱਡੀ ਆ।
ਜੀ।
ਕਿਉਂਕਿ ਜਿਹੜੇ ਉਹਦੇ ਭਰਾ ਨੇ ਲੈਗੇਸੀ ਬਣਾਤੀ ਨਾ, ਉਹਨੂੰ ਮੇਨਟੇਨ ਕਰਨਾ ਉਨਾ ਸੌਖਾ ਨਹੀਂ ਜਿੰਨਾ ਆਪਾਂ ਸਮਝ ਰਹੇ ਹਾਂ। ਜਾਂ ਇਕੱਲੀਆਂ ਖੁਸ਼ੀਆਂ ਦੇ ਵਿੱਚ ਆਪਾਂ ਇੱਕ ਚੀਜ਼ ਦੇਖ ਲਈਏ, ਕਿਉਂਕਿ ਉਹਦੇ ਜੰਮਣ ਨਾਲ ਨਾ ਕਈ ਬੰਦਿਆਂ ਨੇ, ਚਾਹੇ ਮੈਂ ਆ, ਮੈਂ ਆਪਣੇ ਆਪ ਨੂੰ ਹੀ ਵਿੱਚ ਲਾਉਂਗਾ, ਅਸੀਂ ਬਹੁਤ ਸਾਰੇ ਸੁਪਨੇ ਸੋਚ ਲਏ, ਬਹੁਤ ਜ਼ਿਆਦਾ, ਮਤਲਬ ਬਹੁਤ ਹੀ ਜ਼ਿਆਦਾ, ਕਿ ਇਹ ਵੀ ਅੱਗੇ ਆਊਗਾ, ਇਹ ਕੁਛ ਕਰੂਗਾ, ਇਹ ਵੀ ਸਿੱਧੂ ਦੀ ਧਾਰਨਾ ਤੇ ਚੱਲੂਗਾ।
ਜੀ।
ਪਰ ਕਿਤੇ ਨਾ ਕਿਤੇ ਅਸੀਂ ਉਹਨਾਂ ਸਿੱਧੂ ਬਾਈ ਦੇ ਪਿਆਰ 'ਚ ਇਹ ਨਾ ਭੁੱਲ ਜਾਈਏ ਕਿ ਉਹ ਬੱਚੇ ਦੀ ਆਪਣੀ ਇੱਕ ਜ਼ਿੰਦਗੀ ਆ, ਉਹ ਜੋ ਕੁਝ ਕਰਨਾ ਚਾਹੂਗਾ ਉਹ ਉਹਦੀ ਮਰਜ਼ੀ ਆ। ਹਾਂ, ਚਾਹੁੰਦੇ ਸਾਰੇ ਇਹੀ ਨੇ ਵੀ ਅਸੀਂ ਵੀ ਇਹੀ ਚਾਹੁੰਦੇ ਵੀ ਉਹ ਉਸੇ ਲੈਗੇਸੀ ਨਾਲ ਜੁੜੇ, ਉਸੇ ਕਦਮਾਂ ਤੇ ਤੁਰੇ ਜਿਸ ਤੇ ਉਹਦੇ ਭਰਾ ਤੁਰਿਆ ਤੇ ਸਾਰੇ ਪੰਜਾਬ ਨੂੰ, ਆਪਣੇ ਮੂਸੇ ਨੂੰ ਪੂਰੀ ਦੁਨੀਆ ਦੇ ਵਿੱਚ ਰਿਪਰੈਜ਼ੈਂਟ ਕੀਤਾ।
ਜੀ।
ਅਸੀਂ ਵੀ ਸਾਰੇ ਇਹੀ ਚਾਹੁੰਦੇ ਹਾਂ, ਬਟ ਕਿਤੇ ਨਾ ਕਿਤੇ ਆਪਾਂ ਅੱਗੇ ਵੱਧ ਕੇ ਉਹ 'ਤੇ ਇੰਨਾ ਪ੍ਰੈਸ਼ਰ ਨਾ ਪਾ ਦਈਏ ਕਿ ਉਹ ਆਪਣੇ ਸੁਪਨੇ ਦਾ ਕੀ, ਕਿਸੇ ਦਾ ਸੁਪਨਾ ਵੀ ਨਾ ਪੂਰਾ ਕਰ ਸਕੇ।
ਜੀ। ਜਿਵੇਂ ਸਿੱਧੂ ਮੂਸੇਵਾਲੇ ਨੂੰ ਹੁਣ ਕਾਫੀ ਟਾਈਮ ਹੋ ਗਿਆ ਇਸ ਦੁਨੀਆ ਤੋਂ ਗਏ ਹੋਏ ਹੈ ਨਾ, ਤੇ ਹਾਲੇ ਤੱਕ ਕੋਈ ਇਨਸਾਫ ਵੀ ਨਹੀਂ ਹੋਇਆ, ਪਰ ਹੁਣ ਛੋਟੇ ਸ਼ੁਭ ਨੂੰ ਲੈ ਕੇ ਵੀ ਡਰ ਜਿਹਾ ਇੱਕ ਬੈਠਿਆ ਹੋਇਆ ਹੈ ਕਿ ਇਹਦੇ ਨਾਲ ਨਾ ਕੁਝ ਇਹੋ ਜਿਹਾ ਹੋ ਜਾਏ, ਕਿਉਂਕਿ ਇੱਕ ਤਰਫ ਪੋਜ਼ੀਟਿਵਿਟੀ ਦੇਖੀ ਤੇ ਨੈਗੇਟਿਵਿਟੀ ਵੀ ਹੈਗੀ ਹੈ।
ਦੇਖੋ ਜੀ, ਦੁਨੀਆ ਦੋ ਪਾਸੇ ਹਮੇਸ਼ਾ ਚੱਲਦੀ ਓ ਚੱਲਦੀ ਹੈ। ਜੇ ਕਿਤੇ ਨਾ ਕਿਤੇ ਪੋਜ਼ੀਟਿਵਿਟੀ ਹੈਗੀ ਆ ਤਾਂ ਨੈਗੇਟਿਵਿਟੀ ਵੀ ਹੁੰਦੀ ਹੈ। ਬਟ ਮੈਨੂੰ ਨਹੀਂ ਲੱਗਦਾ ਇੱਦਾਂ ਦਾ ਕੁਝ ਵੀ ਹੋਊਗਾ ਨਾ, ਕਿਉਂਕਿ ਜੋ ਕੁਝ ਪਿੱਛੇ ਦੇਖਣ ਨੂੰ ਮਿਲਿਆ, ਜੋ ਕੁਝ ਵੀ ਸੀ ਉਹਦੇ ਭਰਾ ਦਾ ਸੀ।
ਜੀ।
ਕਿਉਂ ਸੀ? ਉਹ ਸਿੱਧਾ ਚੱਲਦਾ ਸੀ, ਕੋਰਾ ਕਰਾਰਾ ਬੰਦਾ ਸੀਗਾ, ਜੋ ਆਉਂਦਾ ਸੀ ਦਿਲ 'ਚੋਂ ਮੂੰਹ 'ਤੇ ਬੋਲ ਦਿੰਦਾ ਸੀ, ਤਾਂ ਦੁਨੀਆ ਨੂੰ ਮਾੜਾ ਲੱਗਦਾ ਸੀ।
ਹੂੰ।
ਪਰ ਸਾਡੀ ਇੱਕ ਇਹੀ ਬੇਨਤੀ ਹੈ ਕਿ ਕਿਸੇ ਪ੍ਰਕਾਰ ਦੀ ਕੋਈ ਰੰਜਿਸ਼ ਆ ਜਾਂ ਉਹਦੇ ਪਰਿਵਾਰ ਨਾਲ ਜਾਂ ਖਾਸ ਕਰ ਉਹ ਛੋਟੇ ਬੱਚੇ ਨਾਲ, ਜੋ ਅੱਜ ਦੁਨੀਆ 'ਤੇ ਹਜੇ ਕਿੰਨੇ ਹੀ ਟਾਈਮ ਹੋਇਆ ਉਹਨੂੰ, ਉਹਨੇ ਤਾਂ ਹਜੇ ਕੁਝ ਦੇਖਿਆ ਵੀ ਨਹੀਂ ਵਿਚਾਰੇ ਨੇ, ਅੱਖਾਂ ਵੀ ਨਹੀਂ ਖੁੱਲ੍ਹੀਆਂ।
ਜੀ।
ਤਾਂ ਇਹ ਚੀਜ਼ਾਂ ਨਾਲ ਤਾਂ ਹੀ ਮੈਂ ਪਹਿਲਾਂ ਕਿਹਾ ਨਾ ਵੀ ਸਾਨੂੰ ਸਾਰਿਆਂ ਨੂੰ ਬਸ ਖੁਸ਼ੀ ਹੀ ਮਨਾਉਣੀ ਚਾਹੀਦੀ ਹੈ ਇਸ ਗੱਲ ਦੀ।
ਜੀ।
ਜਿਨ੍ਹਾਂ ਨੇ ਸਿੱਧੂ ਨਾਲ ਜੋ ਵੀ ਕੀਤਾ, ਚਾਹੇ ਉਹਨਾਂ ਦੀ ਬਣਦੀ ਨਹੀਂ ਬਣਦੀ, ਖੁਸ਼ੀ ਹਰੇਕ ਨੂੰ ਹੋਣੀ ਚਾਹੀਦੀ ਹੈ, ਇਸ ਖੁਸ਼ੀ ਦੇ ਵਿੱਚ ਸ਼ਾਮਲ ਹਰੇਕ ਨੂੰ ਹੋਣਾ ਚਾਹੀਦਾ।
ਜੀ, ਜਿਵੇਂ ਬਲਕੌਰ ਸਿੰਘ ਨੇ ਕਿਹਾ ਸੀ ਕਿ ਹੁਣ ਆਉਣ ਵਾਲੇ ਸਮੇਂ ਤੱਕ ਸ਼ਾਇਦ ਉਹ 5 ਸਾਲ ਤੱਕ ਉਹਨਾਂ ਦੇ ਗੀਤਾਂ ਦੇ ਰਾਹੀਂ ਉਹਨਾਂ ਨੂੰ ਜ਼ਿੰਦਾ ਰੱਖ ਸਕਦੇ ਸੀ, ਹੈ ਨਾ? ਪਰ ਹੁਣ ਇਹ ਖੁਸ਼ੀ ਜਿਹੜੀ ਆਈ ਹੈ, ਅਲੱਗ ਹੀ ਇੱਕ ਮਾਹੌਲ ਕ੍ਰੀਏਟ ਕਰ ਗਈ ਹੈ।
ਅਰੇ ਗੀਤਾਂ ਦੇ ਨਾਲ ਤਾਂ ਜਿਉਂਦੇ ਸੀ ਹੀ ਸੀ, ਬਟ ਜਿਹੜੀ ਇਹ ਚੀਜ਼, ਅੱਛਾ ਕਈ ਸੋਸ਼ਲ ਮੀਡੀਆ 'ਤੇ ਇਹ ਵੀ ਆ ਨਾ ਵੀ ਨੈਗੇਟਿਵਿਟੀ ਵੀ ਕਈ ਜਗ੍ਹਾ ਫੈਲਾਈ ਜਾਂਦੀ ਆ, ਬਟ ਯਾਰ ਉਹਨਾਂ ਨੇ ਵੀ ਆਪਣੀ ਜ਼ਿੰਦਗੀ ਅੱਗੇ ਜਿਉਣੀ ਸੀ।
ਜੀ। ਜੀ।
ਐਡੀ ਵੱਡੀ ਲੈਗੇਸੀ, ਇੰਨੀ ਇੰਨੀ ਕਹਿੰਦੇ ਆ ਨਾ ਵੀ ਧਨ ਦੌਲਤ ਇੰਨਾ ਕੁਛ ਕਮਾਇਆ ਹੋਇਆ, ਉਹਨਾਂ ਨੇ ਦੇਣਾ ਕਿਹਨੂੰ ਸੀ?
ਜੀ।
ਇੱਕ ਆਪਾਂ ਪ੍ਰੈਕਟੀਕਲ ਹੋ ਕੇ ਚੱਲੀਏ ਤਾਂ ਉਹਨਾਂ ਦੀ ਖੁਦ ਦੀ ਕਿੰਨੀ ਕੁ ਉਮਰ ਹੋਊਗੀ ਗਾਹਾਂ,
ਹੂੰ।
ਤਾਂ ਉਹਨਾਂ ਨੂੰ ਵੀ ਅੱਗੇ ਵੰਸ਼ ਦਾ ਵਧਾਉਣਾ ਹੀ ਸੀ ਨਾ।
ਜੀ।
ਤਾਂ ਮੇਰੇ ਹਿਸਾਬ ਨਾਲ ਬਹੁਤ ਸੋਹਣੀ ਪਹਿਲ ਆ ਤੇ ਇਸ ਨਾਲ ਸਾਰੀ ਦੁਨੀਆ ਖੁਸ਼ ਆ। ਤਾਂ ਅੱਗੇ ਉਸੇ ਤਰ੍ਹਾਂ ਅਸੀਂ ਵੀ ਚਾਹੁੰਦੇ ਹਾਂ ਕਿ ਸਾਡਾ ਸਿੱਧੂ ਮੂਸੇਵਾਲੇ ਬਾਈ ਨੂੰ ਅਸੀਂ ਜਾਂ ਸ਼ੁਭਦੀਪ ਸਿੰਘ ਸਿੱਧੂ ਬਾਈ ਨੂੰ ਅਸੀਂ ਉਹ ਛੋਟੇ ਸਿੱਧੂ 'ਚ ਹੀ ਦੇਖੀਏ, ਤਾਂ ਉਹ ਛੋਟਾ ਸਿੱਧੂ ਸਾਨੂੰ ਉਦੋਂ ਵੀ ਇੱਕ ਕਦਮ ਅੱਗੇ ਮਿਲੇ।
ਜੀ।
ਚਾਹੁੰਦੇ ਤਾਂ ਇਹੀ ਆ, ਬਾਕੀ ਅੱਗੇ ਰੱਬ ਦੀ ਰਜ਼ਾ ਤੇ ਉਹ ਬਾਈ ਦੀ ਆ, ਜੋ ਉਹ ਚਾਹੁੰਦਾ ਜਾਂ ਉਹ ਬੱਚਾ ਚਾਹੁੰਦਾ, ਹਨਾ, ਕਿਉਂਕਿ ਹਰੇਕ ਦੇ ਸੁਪਨੇ ਅੱਡ ਹੁੰਦੇ ਨੇ, ਹਰੇਕ ਦੀ ਸੋਚਣੀ ਅੱਡ ਹੁੰਦੀ ਹੈ।
ਜੀ।
ਜੇ ਉਹ ਅੱਜ ਇਸ ਜਨਰੇਸ਼ਨ 'ਚ ਜਨਮ ਲਿਆ ਤਾਂ ਉਹਦੀ ਸੋਚ ਹੋਰ ਹੋਊਗੀ, ਉਹਦਾ ਸੁਪਨੇ ਹੋਰ ਹੋਣਗੇ, ਉਹਦੀ ਲੈਗੇਸੀ ਹੋਰ ਹੋਊ। ਕੀ ਪਤਾ ਉਹ ਆਪਣੇ ਭਰਾ ਦੀ ਲੈਗੇਸੀ ਨੂੰ ਨਾ ਅੱਗੇ ਵਧਾ ਕੇ ਆਪਣੀ ਕੋਈ ਹੋਰ ਚੀਜ਼ ਸ਼ੁਰੂ ਕਰੇ ਤੇ ਉਹ 'ਚ ਉਦੋਂ ਵੀ ਅੱਗੇ ਜਾਵੇ।
ਜੀ।
ਤਾਂ ਮੈਂ ਲੋਕਾਂ ਨੂੰ ਵੀ ਬਸ ਇੱਕੇ ਸੁਨੇਹਾ ਦਊਂਗਾ ਕਿ ਬੀ ਪੋਜ਼ੀਟਿਵ।
ਸੋ ਸ਼ੁਭਦੀਪ ਸਿੰਘ ਨੂੰ ਲੈ ਕੇ ਜਿਹੜੀ ਰੌਣਕਾਂ ਨੇ ਸਾਰਿਆਂ ਦੇ ਚਿਹਰੇ ਵਿੱਚ ਸਾਫ਼ ਦਿਖਾਈ ਦੇ ਰਹੇ ਨੇ ਤੇ ਹੁਣ ਉਹਨਾਂ ਦੇ ਪਰਿਵਾਰ ਨੂੰ ਤੇ ਉਹਨਾਂ ਦੇ ਚਾਹਣ ਵਾਲਿਆਂ ਨੂੰ ਇਸ ਗੱਲ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ ਹੈ ਕਿ ਹਾਂ, ਹੁਣ ਸਾਡਾ ਸਿੱਧੂ ਮੂਸੇਵਾਲਾ ਜਿਹੜਾ ਉਹ ਵਾਪਸ ਆ ਗਿਆ।
सब्सक्राइब करें National Buzz और साथ ही दबाएं बेल आइकन।